ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਇਤਿਹਾਸ ਵਿੱਚ ਬਾਬਾ ਵਡਭਾਗ ਸਿੰਘ ਜੋ ਇਤਿਹਾਸ ਆਪਾਂ ਸਾਰੀ ਸੰਗਤ ਨੂੰ ਸੁਣਾ ਰਹੇ ਹਾਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਸਾਰੇ ਹੀ ਜਿੰਨੇ ਜਿੰਨਾ ਜਿੰਨਾ ਖੋਜ ਕੀਤੀ ਆ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਨਾਲ ਨਾਲ ਤੁਹਾਨੂੰ ਖੋਜੀਆਂ ਦੇ ਨਾਮ ਵੀ ਦੱਸ ਰਹੇ ਹਾਂ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਪੂਰਨ ਇਤਿਹਾਸ ਆ ਉਹ ਸਾਰਾ ਤੁਹਾਨੂੰ ਦੱਸ ਰਹੇ ਹਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੀਜਾ ਭਾਗ ਪੇਸ਼ ਕਰਨ ਜਾ ਰਹੇ ਹਾਂ ਇਤਿਹਾਸ ਦਾ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਵਾ ਪਿਆਰ ਨਾਲ ਸਤਿਕਾਰ ਦੇ ਨਾਲ ਸੁਣਨ, ਜੋ ਆਪਾਂ ਨੂੰ ਸਭ ਨੂੰ ਇਹ ਪਤਾ ਲੱਗ ਸਕੇ ਕਿ ਬਾਬਾ ਵਡਭਾਗ ਸਿੰਘ ਨੇ ਜੰਗਾਂ ਕਿੰਨੀਆਂ ਲੜੀਆਂ, ਸਾਰਾ ਕੁਛ ਹੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਇਤਿਹਾਸ ਵਿੱਚ ਹੈ। ਸੋ ਪਿਆਰੀ ਸਾਧ ਸੰਗਤ ਜੀ, ਦਾਸ ਇੰਨਾ ਕਹਿੰਦਾ ਆ, ਤੁਹਾਡੇ ਅੱਗੇ ਪੇਸ਼ ਆ ਧੰਨ ਧੰਨ ਬਾਬਾ ਵਡਭਾਗ ਸਿੰਘ ਦਾ ਇਤਿਹਾਸ ਭਾਗ ਤੀਜਾ। ਸੋ ਪਿਆਰੀ ਸਾਧ ਸੰਗਤ ਜੀ, ਜਦੋਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਗੁਰੂ ਸਾਹਿਬ ਜੀ ਦੇ ਨਾਲ ਜਦੋਂ ਖੰਡੇ ਬਾਟੇ ਦਾ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਅੰਮ੍ਰਿਤ ਛਕ ਲਿਆ, ਤਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਤੇ ਪੰਥ ਵਿੱਚ ਸ਼ਾਮਲ ਹੋ ਗਏ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਅਨਮੋਲ ਮਾਲਾ ਦੇ ਸੁੱਚੇ ਮੋਤੀ ਬਣ ਗਏ। ਗੁਰੂ ਰੂਪ ਪਿਆਰੀ ਸਾਧ ਸੰਗਤ ਉਸ ਤੋਂ ਅੱਗੇ ਖਾਲਸਾ ਪੰਥ ਦੇ ਨਾਲ ਨਾਲ ਨੇੜਤਾ ਦਾ ਨਾਤਾ ਜੋੜਨ ਨਾਲ ਸੋਢੀਆਂ ਦਾ ਕਿਲ੍ਹਾ ਰੂਹਾਨੀ ਰੰਗ ਵਿੱਚ ਰੰਗੇ ਗੁਰਸਿੱਖਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਸਿੱਖ ਇਤਿਹਾਸ ਨੂੰ ਇੱਕ ਨਵਾਂ ਜੀਵਨ ਮਿਲ ਗਿਆ। ਇਤਿਹਾਸਕਾਰ ਲਿਖਦੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਦੇ ਜੁਝਾਰੂ ਸੂਰਮਿਆਂ ਮਿਸਲਾਂ ਦੇ ਮੁਖੀਆਂ ਨੇ ਜਿੱਥੇ ਖੁਸ਼ੀ ਜ਼ਾਹਰ ਕੀਤੀ, ਉੱਥੇ ਹੌਸਲੇ ਵੀ ਬੁਲੰਦ ਹੋਏ। ਅੰਮ੍ਰਿਤ ਸੰਚਾਰ ਸਮੇਂ ਸਰਦਾਰ ਨਵਾਬ ਕਪੂਰ ਸਿੰਘ ਬਾਬੇ ਵਡਭਾਗ ਸਿੰਘ ਨਾਲ ਪਹਿਲੀ ਮੁਲਾਕਾਤ ਹੋਈ।
ਅੰਮ੍ਰਿਤ ਛਕਣ ਤੋਂ ਬਾਅਦ ਦੋਵੇਂ ਧਰਮ ਦੇ ਭਰਾ ਬਣ ਗਏ। ਜੁਝਾਰੂ ਸਿੰਘਾਂ ਨੇ ਮਹਾਂਪੁਰਸ਼ਾਂ ਨੂੰ ਬੇਅੰਤ ਮਾਣ ਸਤਿਕਾਰ ਦਿੱਤਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਮੇਂ-ਸਮੇਂ ਅਨੁਸਾਰ ਸਲਾਹ ਮਸ਼ਵਰੇ ਲੈਣੇ ਵੀ ਸ਼ੁਰੂ ਕਰ ਦਿੱਤੇ ਗਏ। ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਬਾਬਾ ਦੀਪ ਸਿੰਘ ਜੀ ਆਦਿ ਬੀੜ ਸਾਹਿਬ ਪਾਵਨ ਸਰੂਪ ਦੇ ਅਧਿਐਨ ਕਰਨ ਲਈ ਕਰਤਾਰਪੁਰ ਵਿਖੇ ਸੋਢੀ ਪਰਿਵਾਰ ਪਾਸ ਰਹੇ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਵੀ ਮਹਾਰਾਜ ਬਾਬਾ ਵਡਭਾਗ ਸਿੰਘ ਦੇ ਪਰਿਵਾਰ ਕੋਲ ਰਹੇ ਆ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਜੀ ਕੋਲ ਰਹੇ ਆ। ਇੱਥੇ ਸਾਫ਼ ਸਪਸ਼ਟ ਹੋ ਜਾਂਦਾ ਕਿ ਸੋਢੀ ਪਰਿਵਾਰ ਗੁਰੂ ਘਰ ਵਿੱਚ ਸ਼ਾਮਲ ਹੋ ਚੁੱਕਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਪਰਿਵਾਰ ਤੇ ਬਾਬਾ ਵਡਭਾਗ ਸਿੰਘ ਜੀ ਗੁਰੂ ਪਰਿਵਾਰ ਵਿੱਚ ਸ਼ਾਮਲ ਹੋ ਚੁੱਕੇ ਆ। ਇਤਿਹਾਸ ਦੱਸਦਾ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਤੇ ਸੋ ਪਿਆਰੀ ਸਾਧ ਸੰਗਤ ਜੀ, ਜਿਹੜੀ ਪੰਥਕ ਵਿੱਚ ਸ਼ਾਮਲ ਹੋਣਾ, ਕਿੰਨੇ ਸਮੇਂ ਬਾਅਦ ਉਹਦੇ ਵਿੱਚ ਵਾਪਸ ਆਉਣਾ। ਸੋ ਪਿਆਰੀ ਸਾਧ ਸੰਗਤ ਜੀ, ਇਤਿਹਾਸਕਾਰ ਸਰਦਾਰ ਰਣਜੀਤ ਸਿੰਘ ਰਾਣਾ ਜਿਹੜੀ ਕਰਤਾਰਪੁਰ ਕਰਤਾ ਵਸੇ ਗੁਰੂ ਰੂਪ ਪਿਆਰੀ ਸਾਧ ਸੰਗਤ ਕਿਤਾਬ ਆ ਨਾ, ਉਹ ਇਤਿਹਾਸ ਵੇਖੋਗੇ ਨਾ ਤਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਸਫਾ ਨੰਬਰ 88 ਤੋਂ 91 ਦੇ ਅਨੁਸਾਰ ਇਹ ਤੱਥ ਸਾਹਮਣੇ ਆਏ ਆ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਰਦਾਰ ਫਤਿਹ ਸਿੰਘ ਨੇ ਬਾਬਾ ਵਡਭਾਗ ਸਿੰਘ ਨਾਲ ਮਿਲਾਪ ਕਰਕੇ ਇੰਜ ਮਹਿਸੂਸ ਕਰਵਾ ਦਿੱਤਾ ਕਿ ਜਿਵੇਂ ਫੁੱਲਾਂ ਵਾਂਗ ਹੌਲਾ ਹਵਾ ਵਿੱਚ ਉੱਡ ਰਿਹਾ ਹੋਵੇ। ਮਨ ਦੀਆਂ ਚਿੰਤਾਵਾਂ, ਫਿਕਰ, ਸੰਸੇ ਨਿਕਲ ਗਏ ਹੋਣ। ਸੋ ਪਿਆਰੀ ਸਾਧ ਸੰਗਤ ਜੀ, ਜਿਵੇਂ ਨਦੀ ਵਿੱਚ ਉੱਚੇ ਪਾਣੀ ਦੀਆਂ ਛੱਲਾਂ ਸਭ ਕੁਝ ਸਾਹਮਣੇ ਆਪਣੇ ਨਾਲ ਰੋੜ੍ਹ ਕੇ ਲੈ ਜਾਣ, ਬਾਬਾ ਵਡਭਾਗ ਸਿੰਘ ਦਾ ਮਿਲਾਪ ਹੋਣ ਨਾਲ ਸਰਦਾਰ ਫਤਿਹ ਸਿੰਘ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ।
ਉਹ ਭਲੀ ਭਾਂਤ ਜਾਣੂ ਸੀ ਕਿ ਬਾਬਾ ਵਡਭਾਗ ਸਿੰਘ ਛੇਵੇਂ ਪਾਤਸ਼ਾਹ ਦੀ ਅੰਸ਼ ਵਿੱਚੋਂ ਸਨ। ਮਹਾਨ ਤਪਸਵੀ, ਅਗੰਮੀ ਸ਼ਕਤੀਆਂ ਦੇ ਮਾਲਕ ਸਨ। ਮਹਾਂਪੁਰਸ਼ਾਂ ਦੀ ਗਲਵੱਕੜੀ ਦਾ ਨਿੱਘ ਇੰਜ ਮਹਿਸੂਸ ਹੁੰਦਾ ਸੀ ਜਿਵੇਂ ਕੋਈ ਜ਼ਿੰਦਗੀ ਵਿੱਚ ਪਹਿਲੀ ਵਾਰ ਮਿਲਿਆ ਹੋਵੇ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਪਾਸ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਸੋਢੀ ਖਾਨਦਾਨੀ ਕਿਲ੍ਹੇ ਦੀ ਰਖਵਾਲੀ ਲਈ ਤਲਵਾਰਾਂ, ਬੰਦੂਕਾਂ ਸਨ। ਸੋ ਪਿਆਰੀ ਸਾਧ ਸੰਗਤ ਜੀ, ਸਾਰੀਆਂ ਹੀ ਸਰਦਾਰ ਫਤਿਹ ਸਿੰਘ ਨੂੰ ਸੌਂਪ ਦਿੱਤੀਆਂ ਗਈਆਂ। ਸਰਦਾਰ ਫਤਿਹ ਸਿੰਘ ਨੂੰ ਬਾਬਾ ਦੀਪ ਸਿੰਘ ਜੀ ਦੀ ਉਸ ਸਮੇਂ ਯਾਦ ਆ ਗਈ ਜਦੋਂ ਬਾਬਾ ਵਡਭਾਗ ਸਿੰਘ ਨੇ ਕਰਤਾਰਪੁਰ ਦੀਆਂ ਸੰਗਤਾਂ ਵਿੱਚ ਬਾਬਾ ਦੀਪ ਸਿੰਘ ਜੀ ਦੇ ਪਹਿਲੀ ਵਾਰ ਦਰਸ਼ਨ ਕੀਤੇ ਸਨ। ਆਖੋ ਧੰਨ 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 ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੀ ਵਡਿਆਈ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਵੀ ਭਰੀ ਜਵਾਨੀ ਵਿੱਚ ਸਨ। ਉਸ ਸਮੇਂ ਸਰਦਾਰ ਫਤਿਹ ਸਿੰਘ ਬਾਬਾ ਵਡਭਾਗ ਸਿੰਘ ਤਕਰੀਬਨ 10-11 ਸਾਲਾਂ ਦੀ ਉਮਰ ਵਿੱਚ ਹੋਣਗੇ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਬਿਕਰਮ ਸਿੰਘ ਤੇ ਬਾਬਾ ਰਾਮ ਸਿੰਘ ਜਥੇਦਾਰ ਕਰਮ ਸਿੰਘ ਦੇ ਸੱਦੇ ਤੇ ਬਾਬਾ ਦੀਪ ਸਿੰਘ ਜੀ ਕਰਤਾਰਪੁਰ ਆਏ ਸਨ। ਬਾਬਾ ਬਿਕਰਮ ਸਿੰਘ ਤੇ ਬਾਬਾ ਰਾਮ ਸਿੰਘ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵਾਪਸੀ ਦੀ ਸੇਵਾ ਬਾਬਾ ਦੀਪ ਸਿੰਘ ਜੀ ਦੇ ਪਾਸ ਆਪਣੇ ਵੱਡ ਵਡੇਰਿਆਂ ਵੱਲੋਂ ਗੁਰੂ ਘਰ ਨਾਲ ਪਏ ਵਿਛੋੜੇ ਦੇ ਸਮੇਂ ਦੀ ਚਿੰਤਾ ਜ਼ਾਹਰ ਕੀਤੀ ਗਈ। ਹੋਕੇ ਲੈਂਦੇ ਹੋਇਆਂ ਪਛਤਾਵਾ ਕੀਤਾ ਗਿਆ। ਉਸ ਸਮੇਂ ਫਿਰ ਬਾਬਾ ਦੀਪ ਸਿੰਘ ਜੀ ਨੇ ਬਹੁਤ ਪਿਆਰ ਤੇ ਹਮਦਰਦੀ ਨਾਲ ਗੁਰੂ ਸ਼ਬਦਾਂ ਰਾਹੀਂ ਇਹ ਦਿਲਾਸਾ ਦਿੱਤਾ ਗਿਆ ਕਿ ਸਮਝਾਉਣਾ ਕੀਤਾ ਕਿ ਹੁਣ ਤਾਂ ਸਤਿਗੁਰਾਂ ਨੇ ਤਰਸ ਕਰਕੇ ਦਇਆ ਦੇ ਘਰ ਵਿੱਚ ਦੁਬਾਰਾ ਗੁਰੂ ਘਰ ਨਾਲ ਜੋੜ ਲਿਆ ਹੈ। ਹੁਣ ਸਾਨੂੰ ਪਛਤਾਵੇ ਦੀ ਥਾਂ ਅਕਾਲ ਪੁਰਖ ਦੇ ਸ਼ੁਕਰਾਨੇ ਦੀ ਲੋੜ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿਹਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਰੂਹਾਨੀਅਤ ਗਿਆਨ ਵੀ ਦਿੱਤਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਪ੍ਰਿਥਮ ਸ਼ਲੋਕ ਦੇ ਅਰਥ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਸੰਗਤਾਂ ਨੂੰ ਸਮਝਾਇਆ ਕਰਦੇ ਸਨ। ਸੰਗਤਾਂ ਵਿੱਚ ਇੱਕ ਬਜ਼ੁਰਗ ਨੇ ਜਾਣਨਾ ਚਾਹਿਆ ਕਿ ਸੇਵਾ ਪੰਥੀ ਮਹਾਂਪੁਰਸ਼ ਅੱਡਣ ਸ਼ਾਹ ਜੀ ਇੱਕੋ ਓੰਕਾਰ ਤੋਂ ਸ਼ੁਰੂ ਕਰਕੇ ਪ੍ਰਿਥਮ ਸ਼ਲੋਕ ਤੱਕ ਤਿੰਨ ਹਿੱਸਿਆਂ ਵਿੱਚ ਵਿਆਖਿਆ ਕਰਦੇ ਹਨ, ਜਿਵੇਂ ਬੀਜ ਮੰਤਰ, ਮੂਲ ਮੰਤਰ, ਮੰਗਲ ਚਰਨ, ਕੀ ਇਹ ਸਹੀ ਹੈ? ਤਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਬਾਬਾ ਵਡਭਾਗ ਸਿੰਘ ਨੇ ਆਪਣੇ ਵਿਚਾਰਾਂ ਨੂੰ ਕੁਝ ਪਲਾਂ ਵਿੱਚ ਲਈ ਵਿਸ਼ਰਾਮ ਦੇ ਦਿੱਤਾ। ਬਾਅਦ ਵਿੱਚ ਇਹ ਸਮਝਾਉਣਾ ਕੀਤਾ, ਪਹਿਲਾਂ ਬੀਜ ਮੰਤਰ ਤੋਂ ਭਾਵ ਕਿ ਇੱਕੋ ਓੰਕਾਰ, ਇਸ ਵਿੱਚ ਸਮਾਉਣ ਦੀ ਲੋੜ ਹੈ। ਦੂਜਾ ਪੜਾਅ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ, ਇਹਨਾਂ 9 ਅੰਗਾਂ ਦਾ ਬਹੁਤ ਵੱਡਾ ਰਹੱਸ ਹੈ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਸਮਝਾ ਰਹੇ ਆ ਕਿਹੜਾ ਮੂਲ ਮੰਤਰ ਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹਦੇ ਵਿੱਚ ਬਹੁਤ ਵੱਡਾ ਰਹੱਸ ਹੈ। ਮਨੁੱਖ ਨੂੰ ਬ੍ਰਹਿਮੰਡ ਵਿੱਚ ਮੂਲ ਗ੍ਰਹਿ 9 ਹਨ। ਇਹ 9 ਅੰਗ ਆਪਣੇ ਆਪ ਵਿੱਚ ਸੰਪੂਰਨ ਹਨ। ਸੋ ਪਿਆਰੀ ਸਾਧ ਸੰਗਤ ਜੀ, ਸਮੁੱਚੀ ਰੂਹਾਨੀਅਤ ਦੀ ਸੰਪੂਰਨਤਾ ਮੂਲ ਮੰਤਰ ਹੈ। ਬਾਬਾ ਵਡਭਾਗ ਸਿੰਘ ਜੀ ਨੇ ਮੁਖੀ ਹੋਣ ਦੇ ਨਾਂ 'ਤੇ ਜਾਪ ਸ਼ੁਰੂ ਕਰ ਦਿੱਤਾ। ਉਸ ਸਮੇਂ ਹਾਜ਼ਰ ਸੰਗਤਾਂ ਨੇ ਵੀ ਜਾਪ ਸ਼ੁਰੂ ਕਰ ਦਿੱਤਾ। ਉਸ ਸਮੇਂ ਵਿੱਚ ਇਹ ਮਹਿਸੂਸ ਹੋ ਰਿਹਾ ਸੀ ਕਿ ਚੌਗਿਰਦਾ ਹੀ ਸੁਣ ਰਿਹਾ ਹੋਵੇ। ਸੋ ਪਿਆਰੀ ਸਾਧ ਸੰਗਤ ਜੀ, ਆਪਾਂ ਵੀ ਉਹ ਜਾਪ ਕਰਾਂਗੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਖੋ ਸੰਗਤੇ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਨੇ ਉਸ ਅਕਾਲ ਪੁਰਖ ਦੀ ਆਰਾਧਨਾ ਵੱਲ ਧਿਆਨ ਦਿੱਤਾ, ਉਹਨਾਂ ਦੇ ਸਿਮਰਨ ਵੱਲ ਧਿਆਨ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਸੋਢੀ ਬਾਬਾ ਵਡਭਾਗ ਸਿੰਘ ਜੀ ਨੂੰ ਗੁਰੂ ਨੂੰ ਪਰਿਵਾਰ ਵਿੱਚੋਂ ਹੀ ਪ੍ਰੇਮਾ ਭਗਤੀ ਦੀ ਇੱਕ ਗੁਣਤੀ ਦੇ ਰੂਪ ਵਿੱਚ ਦਾਤ ਮਿਲ ਗਈ।
ਉਹਨਾਂ ਨੇ ਆਪਣੇ ਜੀਵਨ ਦੇ ਅਨਮੁੱਲੇ ਸਮੇਂ ਨੂੰ ਅਜਾਈਂ ਨਹੀਂ ਜਾਣ ਦਿੱਤਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਪੰਥਕ ਸੇਵਾਵਾਂ ਦੇ ਨਾਲ ਨਾਲ ਜਦੋਂ ਵੀ ਸਮੇਂ ਨੇ ਸਾਥ ਦਿੱਤਾ ਤਾਂ ਪਿਆਰੀ ਸਾਧ ਸੰਗਤ ਜੀ, ਉਸ ਵਕਤ ਦੀ ਕਦਰ ਕਰਦੇ ਹੋਏ ਗੁਰਬਾਣੀ ਦਾ ਜਾਪ, ਵਾਹਿਗੁਰੂ ਜੀ ਦਾ ਸਿਮਰਨ ਕਰਕੇ ਅਕਾਲ ਪੁਰਖ ਦੀ ਆਰਾਧਨਾ ਕਰਨਾ, ਚੌਂਕੜਾ ਲਾ ਲੈਂਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਚਰਨਾਂ ਨਾਲ ਜੁੜ ਕੇ ਰੂਹਾਨੀਅਤ ਆਤਮ ਰਸ ਦਾ ਆਨੰਦ ਮਾਣ ਲੈਂਦੇ ਸਨ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਸੰਸਾਰ ਦੀਆਂ ਫਜ਼ੂਲ ਆਮ ਗੱਲਾਂ ਬਾਤਾਂ ਨਾਲੋਂ ਪਰਮੇਸ਼ਰ ਦਾ ਗੁਣ ਗਿਆਨ ਕਰਨ ਦੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਪਹਿਲ ਦਿੰਦੇ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਜੀ ਦੇ ਸਿਮਰਨ ਨੂੰ। ਸੋ ਪਿਆਰੀ ਸਾਧ ਸੰਗਤ ਜੀ, ਇਹਨਾਂ ਦੀ ਰੂਹਾਨੀਅਤ ਰੰਗਤ ਨੂੰ ਵੇਖ ਕੇ ਇਹ ਪ੍ਰਭਾਵ ਪੈਦਾ ਸੀ ਕਿ ਨੌਜਵਾਨ ਜਵਾਨੀ ਵਿੱਚ ਹੀ ਬਾਣੀ ਬਾਣੇ ਦੇ ਧਾਰਨੀ ਹੋ ਜਾਣ। ਉਹ ਸਿੰਘ ਜਥੇਬੰਦੀਆਂ ਦਾ ਸਾਥ ਦੇਣ ਲਈ ਜੁਟੇ ਰਹਿੰਦੇ। ਮਹਾਂਪੁਰਸ਼ਾਂ ਦੀ ਪ੍ਰੇਮਾ ਭਗਤੀ, ਪਰਮਾਤਮਾ ਦੇ ਨਾਲ ਨੇੜਤਾ ਹੋਣ ਕਰਕੇ ਹਾਜ਼ਰ ਸੰਗਤਾਂ ਸੰਬੰਧਿਤ ਸਥਾਨਾਂ 'ਤੇ ਆਪਣੀ ਆਪਣੀ ਆਸਥਾ ਅਨੁਸਾਰ ਨਤਮਸਤਕ ਹੁੰਦੀਆਂ ਰਹਿੰਦੀਆਂ ਸਨ। ਬਾਬਾ ਵਡਭਾਗ ਸਿੰਘ ਗਰੀਬਾਂ ਦੇ ਦਾਤੇ, ਦੁਖੀਆਂ ਦੇ ਹਮਦਰਦ ਤੇ ਮਾਨਸਿਕ ਰੋਗੀਆਂ ਦੇ ਮਸੀਹੇ ਹਨ। ਮਹਾਂਪੁਰਖਾਂ ਦੀ ਜੀਵਨੀ ਤੋਂ ਪ੍ਰਭਾਵਿਤ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਬਾਣੀ ਬਾਣੇ ਦੀ ਧਾਰਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜ ਕੇ ਗੁਰਮਤਿ ਰੂਪੀ ਸਮੁੰਦਰ ਵਿੱਚ ਡੁਬਕੀ ਲਾ ਕੇ ਆਪਣੇ ਜੀਵਨ ਦਾ ਆਨੰਦ ਮਾਣਦੇ ਹੋਏ ਆਪਣਾ ਜੀਵਨ ਸਫਲ ਕਰ ਰਹੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਇਹ ਹੈ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ, ਜਦੋਂ ਅਕਾਲ ਪੁਰਖ ਦੇ ਨਾਲ ਰੂਹਾਨੀਅਤ ਉਹਨਾਂ ਜੁੜਦੇ ਸਨ ਤਾਂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਇੰਨਾ ਆਨੰਦ ਆਉਂਦਾ ਸੀ, ਸੰਗਤਾਂ ਨੂੰ ਜਾਪ ਜਪਾਉਂਦੇ ਸੀ। ਸੋ ਪਿਆਰੀ ਸਾਧ ਸੰਗਤ ਜੀ, ਫਿਰ ਧੰਨ ਧੰਨ ਗੁਰੂ ਰੂਪ ਪਿਆਰੀ ਸਾਧ ਸੰਗਤ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਨੇ ਕਰਤਾਰਪੁਰ ਨਗਰ ਵਿੱਚ ਉੱਤਰ ਦੱਖਣ ਦੀ ਬਾਹੀ ਮੁਕੰਮਲ ਇੰਤਜ਼ਾਮ ਕਰਕੇ ਦੋ ਘੋੜਸਵਾਰ ਨੂੰ ਪੂਰਬ ਅਤੇ ਪੱਛਮ ਦੀ ਨਿਗਰਾਨੀ ਰੱਖਣ ਲਈ ਜ਼ਿੰਮੇਵਾਰੀ ਸੌਂਪੀ ਗਈ।
ਬਾਬਾ ਵਡਭਾਗ ਸਿੰਘ ਨੇ ਆਪਣੇ ਸੈਨਾਪਤੀ ਭਾਈ ਜੰਗ ਬਹਾਦਰ ਸਿੰਘ, ਉਪ ਸੈਨਾਪਤੀ ਸਰਦਾਰ ਹਰਬੇਲ ਸਿੰਘ ਕਰਤਾਰਪੁਰ ਨਗਰ ਵਿੱਚ ਬੇਖੌਫ ਘੁੰਮ ਰਹੇ ਸਨ। ਨਗਰ ਨਿਵਾਸੀਆਂ ਦੇ ਦਰਦ ਸੁਣ ਕੇ ਉਹਨਾਂ ਨੂੰ ਹੌਸਲਾ ਦਿੱਤਾ ਗਿਆ। ਸਭ ਨੂੰ ਪਿਆਰ ਭਰੀ ਗਲਵੱਕੜੀ ਵਿੱਚ ਲੈ ਕੇ ਦੁੱਖ ਦਿਲ ਤਕਲੀਫਾਂ ਦੇ ਭਾਈਵਾਲ ਬਣ ਜਾਂਦੇ। ਧੰਨ ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਮਹਾਰਾਜ। ਮਿੱਠੇ ਮਿੱਠੇ ਬੋਲਾਂ ਨਾਲ ਧਰਵਾਸਾ ਦਿੰਦੇ ਹੋਏ ਬਾਬਾ ਵਡਭਾਗ ਸਿੰਘ ਜੀ ਆਪਣੀ ਰੱਖਿਆ ਲਈ ਹਥਿਆਰਬੰਦ ਹੋਣ ਲਈ ਪ੍ਰੇਰਨਾ ਦਿੰਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਣਾ ਤੀਜਾ ਭਾਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਵੀ ਸੰਗਤ YouTube ਤੇ ਬਾਬਾ ਵਡਭਾਗ ਸਿੰਘ ਦਾ ਇਤਿਹਾਸ ਸੁਣ ਰਹੀ ਹੈ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਪਾਂ ਇਤਿਹਾਸ ਅੱਗੇ ਇਸੇ ਤਰ੍ਹਾਂ ਚੱਲਦਾ ਰਹੂਗਾ। ਸੋ ਪਿਆਰੀ ਸਾਧ ਸੰਗਤ ਜੀ, ਸੇਵਾਦਾਰ ਦਾਸ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ, ਸੰਗਤ ਬਖਸ਼ਣ ਯੋਗ ਆ। ਸੋ ਪਿਆਰੀ ਸਾਧ ਸੰਗਤ ਜੀ, ਇਹ ਜੋ ਇਤਿਹਾਸ ਹੋ ਰਿਹਾ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸ ਅਨੁਸਾਰ ਹੋ ਰਿਹਾ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਇਤਿਹਾਸ ਨੂੰ ਭਰਵਾਂ ਹੁੰਗਾਰਾ ਦਿਓ ਤਾਂ ਜੋ ਧੰਨ ਧੰਨ ਬਾਬਾ ਵਡਭਾਗ ਸਿੰਘ ਜੋ ਆਪਾਂ ਜਸ ਕਰ ਰਹੇ ਹਾਂ ਉਹ ਆਪਣਾ ਆਇਆ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।